ਜਦੋਂ ਖੁਦ ਭਾਰਤ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਕਿ ਅਸੀਂ ਦੇਸ਼ ਦੇ ਨੱਬੇ ਕਰੋੜ ਲੋਕਾਂ ਨੂੰ ਪੰਜ ਕਿਲੋ ਰਾਸ਼ਨ ਮੁਹੱਈਆ ਕਰਵਾਉਂਦੇ ਆ, ਉਸ ਸਮੇਂ ਜਿਹੜਾ ਇਹ ਫੀਸਾਂ ਦੇ ਵਾਧੇ ਦਾ ਫੈਸਲਾ, ਉਹ ਵਿਦਿਆਰਥੀਆਂ ਦੀ ਸਿੱਖਿਆ ਦੇ ਅਧਿਕਾਰ ਉੱਪਰ ਵੀ ਡਾਕਾ। ਨਵੀਂ ਸਿੱਖਿਆ ਨੀਤੀ ਰਾਹੀਂ ਜਿੰਨੇ ਘੱਟ ਗਿਣਤੀ ਵਿਦਿਆਰਥੀ ਨੇ, ਉਹਨਾਂ ਸਾਰਿਆਂ ਤੋਂ ਸਿੱਖਿਆ ਖੋਹੀ ਜਾਊਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੀ ਜਿਹੜੀ ਉਹ ਵਿਚਾਰਧਾਰਾ ਇਹ ਕਹਿੰਦੀ ਆ ਕਿ ਢੋਲ, ਸ਼ੂਦਰ ਔਰ ਨਾਰੀ। ਉਹ ਨਹੀਂ ਚਾਹੁੰਦੇ ਕਿ ਇਸ ਮੁਲਕ ਦੇ ਘੱਟ ਗਿਣਤੀ ਪਛੜੇ ਹੋਏ ਲੋਕ ਪੜ੍ਹਨ, ਉਹ ਨਹੀਂ ਚਾਹੁੰਦੇ ਕਿ ਇਸ ਦੇਸ਼ ਦੇ ਲੋਕ ਬੋਲਣ, ਉਹ ਨਹੀਂ ਚਾਹੁੰਦੇ ਕਿ ਔਰਤਾਂ ਜਿਹੜੀਆਂ ਨੇ ਉਹ ਇੰਡੀਪੈਂਡੈਂਟ ਹੋਣ, ਉਹ ਪੜ੍ਹਨ ਲਿਖਣ ਤੇ ਇਸ ਮੁਲਕ ਦੇ ਵਿੱਚ ਜਿਹੜੀ ਉਹਨਾਂ ਦੀ ਅੱਧੀ ਆਬਾਦੀ ਬਣਦੀ ਹੈ ਉਹ ਆਪਣੇ ਅਧਿਕਾਰ ਲੈਣ। ਭਾਰਤੀ ਜਨਤਾ ਪਾਰਟੀ ਲਗਾਤਾਰ ਇਸ ਮੁਲਕ ਦੇ ਵਿੱਚ ਫਿਰਕੂ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਵਿਦਿਆਰਥੀਆਂ ਤੋਂ ਵਿਗਿਆਨਕ ਪੜ੍ਹਾਈ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ, ਲਗਾਤਾਰ ਜਿਹੜੀ ਸਿੱਖਿਆ ਉਹਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਸਮੈਸਟਰ ਸਿਸਟਮ ਰੱਦ ਕੀਤਾ ਜਾਵੇ ਤੇ ਜਿਹੜਾ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਸਾਲਾਨਾ ਸਿਸਟਮ ਚੱਲਦਾ ਸੀ, ਵਿਦਿਆਰਥੀ ਪੜ੍ਹਦੇ ਵੀ ਸੀ, ਵਿਦਿਆਰਥੀ ਵਾਧੂ ਗਤੀਵਿਧੀਆਂ ਦੇ ਵਿੱਚ ਹਿੱਸਾ ਵੀ ਲੈਂਦੇ ਸੀ, ਦੋਸਤੀਆਂ ਵੀ ਬਣਾਉਂਦੇ ਸੀ ਔਰ ਪੜ੍ਹਾਈ ਦਾ ਬੋਝ ਵੀ ਨਹੀਂ ਹੁੰਦਾ ਸੀ, ਉਹੀ ਸਾਲਾਨਾ ਸਿਸਟਮ ਜਿਹੜਾ ਉਹ ਦੁਬਾਰਾ ਤੋਂ ਲਾਗੂ ਕੀਤਾ ਜਾਵੇ। ਤੀਜਾ ਕਿ ਭਾਰਤ ਜਿਹੜਾ ਹੈਗਾ ਉਹ ਵਿਭਿੰਨਤਾ ਵਾਲਾ ਦੇਸ਼ ਆ, ਇੱਥੇ ਬਹੁਤ ਸਾਰੇ ਕਲਚਰ ਨੇ, ਬਹੁਤ ਸਾਰੀਆਂ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਵੱਖੋ ਵੱਖਰੇ ਖੇਤਰਾਂ ਦੇ ਵਿੱਚ ਵੱਖੋ ਵੱਖਰੇ ਜਿਹੜੇ ਹੈਗੇ ਆ ਉਹ ਆਰਥਿਕਤਾਵਾਂ ਨੇ, ਹਰੇਕ ਦੀ ਭਾਸ਼ਾ ਅਲੱਗ ਆ, ਹਰੇਕ ਦਾ ਕਲਚਰ ਅਲੱਗ ਆ। ਇੱਥੇ ਕੁਝ ਵੀ ਜਿਹੜਾ ਹੈਗਾ ਉਹ ਇੱਕ ਤਰ੍ਹਾਂ ਦਾ ਨਹੀਂ ਹੈ। ਇੱਥੇ ਅਨੇਕਤਾ ਲੋਕਾਂ ਦੀ ਜਿਹੜੀ ਹੈਗੀ ਆ ਉਹ ਹਰ ਤਰੀ ਹਰ ਹਰ ਚੀਜ਼ ਵੱਖਰੀ ਆ, ਠੀਕ ਆ। ਪੰਜਾਬ, ਹਰਿਆਣਾ, ਰਾਜਸਥਾਨ ਹਰ ਆਪਣੇ ਤੋਂ ਵੱਖੋ ਵੱਖਰੇ ਨੇ, ਉਹਨਾਂ ਦਾ ਸਿੱਖਿਆ ਪ੍ਰਬੰਧ ਇੱਕ ਤਰ੍ਹਾਂ ਦਾ ਨਹੀਂ ਹੋ ਸਕਦਾ, ਉਹਨਾਂ ਦੀਆਂ ਸਥਾਨਕ ਲੋੜਾਂ ਮੁਤਾਬਕ ਹੋ ਸਕਦਾ, ਪਰ ਜਿਹੜੀ ਕੇਂਦਰ ਸਰਕਾਰ ਆ ਉਹ ਲਗਾਤਾਰ ਸਿੱਖਿਆ ਦਾ ਕੇਂਦਰੀਕਰਨ ਕਰ ਰਹੀ ਆ, ਠੀਕ ਆ। ਆਪਣੀ ਇਹ ਮੰਗ ਆ ਕਿ ਜਿਹੜਾ ਸਿੱਖਿਆ ਦਾ ਵਿਸ਼ਾ ਹੈਗਾ ਉਹਨੂੰ ਸਮਵਰਤੀ ਸੂਚੀ ਦੇ ਵਿੱਚੋਂ ਕੱਢ ਕੇ ਰਾਜ ਸੂਚੀ 'ਚ ਪਾਇਆ ਜਾਵੇ ਤੇ ਸਿੱਖਿਆ ਦੇ ਉੱਪਰ ਕਾਨੂੰਨ ਬਣਾਉਣ ਦਾ, ਪਾਲਿਸੀ ਬਣਾਉਣ ਦਾ ਅਧਿਕਾਰ ਜਿਹੜਾ ਹੈਗਾ ਉਹ ਸਟੇਟਾਂ ਨੂੰ ਦਿੱਤਾ ਜਾਵੇ, ਠੀਕ ਆ। ਤੀਜਾ ਹੈਗਾ ਕਿ ਨਵੀਂ ਸਿੱਖਿਆ ਨੀਤੀ ਕਰਕੇ ਜਿਹੜੇ ਸਰਕਾਰੀ ਸਕੂਲ ਕਾਲਜ ਪ੍ਰਾਈਵੇਟ ਕਰਨ ਦੀ ਪਾਲਿਸੀ ਆ, ਉਹਦੇ ਕਰਕੇ ਜਿੰਨੀਆਂ ਵੀ ਸਰਕਾਰੀ ਸੰਸਥਾਵਾਂ ਨੇ, ਜਿੰਨੀਆਂ ਸਰਕਾਰੀ ਯੂਨੀਵਰਸਿਟੀਆਂ ਨੇ, ਉਹਨਾਂ ਦੀ ਫੀਸ ਜਿਹੜੀ ਆ ਉਹ ਲਗਾਤਾਰ ਵਧਾਈ ਜਾ ਰਹੀ ਆ, ਜਿਹੜੀ ਆਮ ਲੋਕਾਂ ਦੇ ਉੱਪਰ, ਆਮ ਵਿਦਿਆਰਥੀਆਂ ਦੇ ਉੱਪਰ ਬੋਝ ਸਾਬਤ ਹੋ ਰਹੀ ਆ। ਉਹ ਜਿਹੜੀਆਂ ਫੀਸਾਂ ਨੇ ਉਹ ਵਾਪਸ ਲਈਆਂ ਜਾਣੀਆਂ ਚਾਹੀਦੀਆਂ ਨੇ। ਸਾਰੀਆਂ ਮੰਗਾਂ ਤੇ ਆਪਾਂ ਗੱਲ ਨਹੀਂ ਕਰਾਂਗੇ, ਆਪਣੇ ਸਾਥੀ ਨੇ ਉਹਨਾਂ ਨੇ ਵੀ ਗੱਲ ਕਰਨਾ, ਆਪਣੇ ਸੂਬਾ ਕਮੇਟੀ ਮੈਂਬਰ ਹਰਵੀਰ ਨੇ ਉਹਨਾਂ ਨੇ ਵੀ ਗੱਲ ਕਰਨੀ ਹੈ। ਮੈਂ ਤੁਹਾਡੇ ਨਾਲ ਪੰਜਾਬੀ ਯੂਨੀਵਰਸਿਟੀ ਦੁਆਰਾ ਜਿਹੜੀਆਂ ਵਧਾਈਆਂ ਹੋਈਆਂ ਫੀਸਾਂ ਨੇ ਉਸ ਮਸਲੇ ਤੇ ਗੱਲ ਕਰੂੰਗਾ। ਨਾ ਤਾਂ ਯੂਨੀਵਰਸਿਟੀ ਨੇ ਪਹਿਲੀ ਵਾਰ ਕਿ ਫੀਸਾਂ ਵਧਾਈਆਂ ਨੇ ਔਰ ਨਾ ਹੀ ਪਹਿਲੀ ਵਾਰ ਇਹ ਹੈ ਕਿ ਵਿਦਿਆਰਥੀਆਂ ਨੇ ਇਹਦਾ ਵਿਰੋਧ ਕੀਤਾ। ਇਹ ਫੀਸਾਂ ਜਿਹੜੀਆਂ ਨੇ ਉਹ ਸਮੇਂ-ਸਮੇਂ ਤੇ ਵਧਾਈਆਂ ਜਾਂਦੀਆਂ ਨੇ ਔਰ ਸਮੇਂ-ਸਮੇਂ ਤੇ ਵਿਦਿਆਰਥੀ ਜਥੇਬੰਦੀਆਂ ਵਿਰੋਧ ਵੀ ਕਰਦੀਆਂ ਨੇ ਤੇ ਇਹ ਫੀਸਾਂ ਦੇ ਜਿਹੜੇ ਵਾਧੇ ਦੇ ਫੈਸਲੇ ਉਹ ਵਾਪਸ ਵੀ ਕਰਵਾਉਂਦੇ ਨੇ। ਪਰ ਅੱਜ ਦੇ ਸਮੇਂ 'ਚ ਜੇ ਦੇਖਣਾ ਹੋਵੇ ਤਾਂ ਜਦੋਂ ਖੁਦ ਭਾਰਤ ਦਾ ਪ੍ਰਧਾਨ ਮੰਤਰੀ ਇਹ ਗੱਲ ਕਹਿੰਦਾ ਕਿ ਅਸੀਂ ਦੇਸ਼ ਦੇ ਨੱਬੇ ਕਰੋੜ ਲੋਕਾਂ ਨੂੰ ਪੰਜ ਕਿਲੋ ਰਾਸ਼ਨ ਮੁਹੱਈਆ ਕਰਵਾਉਂਦੇ ਆ, ਉਸ ਸਮੇਂ ਜਿਹੜਾ ਇਹ ਫੀਸਾਂ ਦੇ ਵਾਧੇ ਦਾ ਫੈਸਲਾ ਉਹ ਵਿਦਿਆਰਥੀਆਂ ਦੀ ਸਿੱਖਿਆ ਦੇ ਅਧਿਕਾਰ ਉੱਪਰ ਵੀ ਡਾਕਾ ਔਰ ਉਹਨਾਂ ਦੀ ਜੇਬ ਦੇ ਉੱਪਰ ਵੀ ਡਾਕਾ ਹੈਗਾ।
ਸਿਰਫ ਫੀਸਾਂ ਦਾ ਵਾਧਾ ਕੋਈ ਛੋਟੀ ਮੋਟੀ ਗੱਲ ਨਹੀਂ। ਅੱਜ ਆਪਾਂ ਜੇ ਸਿੱਖਿਆ ਦੇ ਕੇਂਦਰੀਕਰਨ ਨੂੰ ਬੰਦ ਕਰਨ ਦੀ ਗੱਲ ਕਰ ਰਹੇ ਹਾਂ, ਸਿੱਖਿਆ ਨੂੰ ਸੰਵਿਧਾਨਕ ਸੂਚੀ ਵਿੱਚ ਦਰਜ ਕਰਨ ਦੀ ਗੱਲ ਕਰ ਰਹੇ ਹਾਂ, ਸਮੈਸਟਰ ਸਿਸਟਮ ਲਾਗੂ ਕਰਨ ਦੀ ਗੱਲ ਕਰ ਰਹੇ ਹਾਂ, ਤਾਂ ਇਹ ਆਪਸ 'ਚ ਜੁੜੀਆਂ ਮੰਗਾਂ ਨੇ। ਇਹਨਾਂ ਸਾਰੀਆਂ ਮੰਗਾਂ ਦਾ ਸੰਬੰਧ ਨੀਤੀ ਦੇ ਨਾਲ ਹੈ। ਸਰਕਾਰ ਦੀ ਪਾਲਿਸੀ ਜਿਹੜੀ ਆ, ਉਹ ਲੋਕਾਂ ਨੂੰ ਸਿੱਖਿਆ ਦੇਣ ਦੀ ਨਹੀਂ, ਆਮ ਲੋਕਾਂ ਤੋਂ ਸਿੱਖਿਆ ਖੋਹਣ ਦੀ ਆ ਔਰ ਸਿੱਖਿਆ 'ਚ ਜਿਹੜਾ ਸਰਕਾਰ ਦਾ ਪੈਸਾ ਲੱਗਦਾ, ਉਹ ਹੱਥ ਬਾਹਰ ਕੱਢਣ ਦੀ ਆ। ਔਰ ਹੁਣ ਤਾਂ ਜਿਹੜੀ ਸਰਕਾਰ ਨੇ ਨਿਊ ਐਜੂਕੇਸ਼ਨ ਪਾਲਿਸੀ ਪਾਸ ਕੀਤੀ ਆ, ਜਿਹਦੇ ਤੇ ਦੋ ਹਜ਼ਾਰ ਵੀਹ ਤੋਂ ਗੱਲ ਕਰਦੇ ਆ, ਉਹ ਪਾਲਿਸੀ ਬਿਲਕੁਲ ਜਿਹੜੀ ਆ ਉਹ ਵਿਦਿਆਰਥੀ ਮਾਰੂ ਸਾਬਤ ਹੋਊਗੀ। ਉਹ ਪਾਲਿਸੀ ਵਿਦਿਆਰਥੀਆਂ ਦੇ ਉੱਪਰ ਜਿਹੜੀ ਹੈਗੀ ਆ, ਉਹ ਧੱਕੇ ਦੇ ਨਾਲ ਥੋਪੀ ਗਈ ਆ ਔਰ ਸਾਡਾ ਬਿਲਕੁਲ ਨੁਕਸਾਨ ਕਰੂਗੀ, ਸਾਡੇ ਤੋਂ ਜਿਹੜਾ ਹੈਗਾ ਉਹ ਸਿੱਖਿਆ ਦਾ ਅਧਿਕਾਰ ਖੋਹੂਗੀ। ਇਹ ਪਾਲਿਸੀ ਲਾਗੂ ਕਿਹਨੇ ਕੀਤੀ ਆ? ਇਹ ਕੇਂਦਰ ਸਰਕਾਰ ਨੇ ਲਾਗੂ ਕੀਤੀ ਆ। ਕੇਂਦਰ 'ਚ ਸੱਤਾ ਕਿਹਦੀ ਆ? ਭਾਜਪਾ ਆਰਐਸਐਸ ਦੀ। ਭਾਜਪਾ ਆਰਐਸਐਸ ਕੌਣ ਆ, ਉਹਨਾਂ ਦੀ ਵਿਚਾਰਧਾਰਾ ਕੀ ਆ, ਇਸ ਪਾਲਿਸੀ ਦੇ ਬਾਰੇ ਆਪਾਂ ਗੱਲ ਕਰਦੇ ਆ। ਭਾਜਪਾ ਆਰਐਸਐਸ ਜਦੋਂ ਤੋਂ ਦੋ ਹਜ਼ਾਰ ਚੌਦਾਂ ਤੋਂ ਸੱਤਾ ਦੇ ਵਿੱਚ ਆਈ ਆ, ਉਦੋਂ ਤੋਂ ਉਹਦੇ ਦੋ ਥੰਮ ਨੇ। ਭਾਰਤੀ ਜਨਤਾ ਪਾਰਟੀ ਦਾ ਪਹਿਲਾ ਥੰਮ ਹੈਗਾ ਆਰਐਸਐਸ, ਜਿਨ੍ਹਾਂ ਦੇ ਵਿਚਾਰਾਂ ਤੇ ਉਹ ਕੰਮ ਕਰਦੀ ਆ, ਔਰ ਦੂਜਾ ਜਿਹੜਾ ਉਹਨਾਂ ਨੂੰ ਪੈਸੇ ਦਿੰਦੇ ਨੇ, ਜਿਹੜੇ ਉਹਨਾਂ ਦੇ ਆਰਥਿਕ ਮਦਦਗਾਰ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਕਾਰਪੋਰੇਟ ਕੰਪਨੀਆਂ ਕਿਹਾ ਜਾਂਦਾ, ਉਹਨਾਂ ਦੇ ਲਈ ਕੰਮ ਕਰਦੀ ਆ। ਔਰ ਦੋ ਹਜ਼ਾਰ ਚੌਦਾਂ ਤੋਂ ਉਹ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਪੰਜਾਬ ਨੂੰ ਤੇ ਭਾਰਤ ਨੂੰ ਲੁੱਟਣ ਵਾਸਤੇ ਉਹਨਾਂ ਨੇ ਜਿਹੜਾ ਹੈਗਾ ਉਹ ਲਗਾਤਾਰ ਖੋਲ੍ਹਣ ਵਾਸਤੇ ਨੀਤੀਆਂ ਬਣਾ ਰਹੇ ਨੇ। ਨਵੀਂ ਸਿੱਖਿਆ ਨੀਤੀ ਵੀ ਉਹਦੀ ਹੀ ਕੜੀ ਆ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਲੋਕਡਾਊਨ ਲੱਗਾ ਸੀ, ਪੂਰਾ ਭਾਰਤ ਬੰਦ ਸੀ, ਉਸ ਸਮੇਂ ਇਹਨਾਂ ਦੇ ਸ਼ੈਤਾਨੀ ਮਨਸੂਬੇ ਜਿਹੜੇ ਆ ਉਹ ਬਾਹਰ ਆ ਰਹੇ ਸੀਗੇ। ਸਾਰੇ ਭਾਰਤ ਦੇ ਲੋਕਾਂ ਨੂੰ ਅੰਦਰ ਵਾੜ ਕੇ, ਡਰਾ ਕੇ, ਧਮਕਾ ਕੇ, ਤਾਂ ਕਿ ਕੋਈ ਆਵਾਜ਼ ਨਾ ਉਠਾਵੇ, ਆਪਣੇ ਚਹੇਤੇ ਕਾਰਪੋਰੇਟਾਂ ਦੇ ਪੱਖ ਪੂਰਨ ਲਈ ਭਾਰਤੀ ਜਨਤਾ ਪਾਰਟੀ ਨੇ ਬਹੁਤ ਸਾਰੇ ਕਾਨੂੰਨ ਬਣਾਏ, ਬਹੁਤ ਸਾਰੀਆਂ ਨੀਤੀਆਂ ਪਾਸ ਕੀਤੀਆਂ, ਜਿਹਦੇ ਵਿੱਚੋਂ ਖੇਤੀ ਕਾਨੂੰਨ ਇੱਕ ਆਉਂਦੇ ਨੇ। ਤਿੰਨ ਖੇਤੀ ਕਾਨੂੰਨ ਬਣਾਏ ਉਹਨਾਂ ਨੇ, ਲੇਬਰ ਕੋਡ ਬਣਾਏ ਮਜ਼ਦੂਰਾਂ ਨੂੰ ਲੁੱਟਣ ਵਾਸਤੇ, ਬਿਜਲੀ ਸੋਧ ਐਕਟ ਬਣਾਇਆ ਜਿਹੜੀ ਸਰਵਜਨਕ ਬਿਜਲੀ ਲੋਕਾਂ ਦੇ ਵਿੱਚ ਵੰਡੀ ਜਾਂਦੀ ਹੈ ਉਹਨੂੰ ਪ੍ਰਾਈਵੇਟ ਕਰਨ ਵਾਸਤੇ, ਔਰ ਨਵੀਂ ਸਿੱਖਿਆ ਨੀਤੀ ਪਾਸ ਕੀਤੀ। ਕਿਸਾਨ ਜਥੇਬੰਦੀਆਂ ਲੜੀਆਂ, ਪੂਰੇ ਭਾਰਤ ਦੇ ਕਿਸਾਨਾਂ ਨੂੰ ਜਥੇਬੰਦ ਕੀਤਾ। ਦੋ ਹਜ਼ਾਰ ਵੀਹ ਦੇ ਵਿੱਚ ਲੰਬਾ ਅੰਦੋਲਨ ਚੱਲਿਆ, ਲੋਕ ਮਾਰੂ ਖੇਤੀ ਅੰਦੋਲਨ ਤਾਂ ਰੱਦ ਕਰਵਾ ਲਏ, ਪਰ ਨਾ ਤਾਂ ਅਜੇ ਤੱਕ ਲੇਬਰ ਕੋਡ ਰੱਦ ਹੋਏ ਆ, ਨਾ ਬਿਜਲੀ ਸੋਧ ਐਕਟ ਰੱਦ ਹੋਇਆ। ਔਰ ਖੇਤੀ ਕਾਨੂੰਨਾਂ ਤੋਂ ਵੀ ਸਭ ਤੋਂ ਵੱਧ ਖਤਰਨਾਕ ਜਿਹੜੀ ਨਵੀਂ ਸਿੱਖਿਆ ਨੀਤੀ ਆ, ਜਿਹਨੇ ਇੱਥੋਂ ਦੇਸ਼ ਦੇ ਲੋਕਾਂ ਤੋਂ ਸਿੱਖਿਆ ਖੋਹਣੀ ਆ, ਉਸ ਨੀਤੀ ਨੂੰ ਰੱਦ ਕਰਾਉਣ ਲਈ ਵਿਦਿਆਰਥੀਆਂ 'ਚ ਬਹੁਤ ਘੱਟ ਹਲਚਲ ਹੋਈ ਆ। ਅੱਜ ਵੀ ਬਹੁਤ ਘੱਟ ਵਿਦਿਆਰਥੀ ਇਹਨਾਂ ਧਰਨੇ ਮੁਜ਼ਾਹਰਿਆਂ 'ਚ ਸ਼ਾਮਲ ਹੁੰਦੇ ਨੇ, ਪਰ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਆਪਾਂ ਗੱਲ ਕਰਦੇ ਹਾਂ ਕਿ ਇਹ ਨੀਤੀ ਕਾਰਪੋਰੇਟਸ ਤੋਂ ਕਾਰਪੋਰੇਟਸ ਨੂੰ ਜਿਹੜਾ ਸਿੱਖਿਆ ਦਾ ਖੇਤਰ ਦੇਣ ਵਾਸਤੇ ਜਿਹੜੀ ਆ ਉਹ ਲੈ ਕੇ ਆਂਦੀ ਗਈ ਆ। ਸਿਰਫ ਇਹ ਨਹੀਂ ਕਿ ਇਹਦੇ ਨਾਲ ਵਿਦਿਆਰਥੀਆਂ ਦੇ ਉੱਪਰ ਬੋਝ ਪਊਗਾ, ਫੀਸਾਂ ਵਧਣਗੀਆਂ, ਸਰਕਾਰੀ ਸਕੂਲ ਕਾਲਜ ਖਤਮ ਹੋਣਗੇ।
ਭਾਰਤੀ ਜਨਤਾ ਪਾਰਟੀ ਦਾ ਇੱਕ ਏਜੰਡਾ ਕਿ ਇਸ ਦੇਸ਼ ਨੂੰ ਇੱਕ ਧਾਗੇ ਦੇ ਵਿੱਚ ਪਰੋਣਾ, ਇਸ ਦੇਸ਼ ਨੂੰ ਜਿਹੜਾ ਹੈਗਾ ਉਹ ਇੱਕ ਧਰਮ ਇੱਥੇ ਲਾਗੂ ਕਰਨਾ ਹੈਗਾ, ਇੱਕ ਭਾਸ਼ਾ ਇੱਥੇ ਲਾਗੂ ਕਰਨੀ ਆ, ਇੱਕੋ ਰਾਜਾ ਇੱਥੇ ਰਾਜ ਕਰੂਗਾ ਔਰ ਇੱਥੋਂ ਧਾਰਮਿਕ ਘੱਟ ਗਿਣਤੀਆਂ, ਪਛੜਿਆਂ ਲੋਕਾਂ ਦੇ ਜਿਹੜੇ ਅਧਿਕਾਰ ਖੋਹਣੇ ਹੈਗੇ ਆ। ਨਵੀਂ ਸਿੱਖਿਆ ਨੀਤੀ ਰਾਹੀਂ ਜਿੰਨੇ ਘੱਟ ਗਿਣਤੀ ਵਿਦਿਆਰਥੀ ਨੇ, ਉਹਨਾਂ ਸਾਰਿਆਂ ਤੋਂ ਸਿੱਖਿਆ ਖੋਹੀ ਜਾਊਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਤੇ ਆਰਐਸਐਸ ਦੀ ਜਿਹੜੀ ਉਹ ਵਿਚਾਰਧਾਰਾ ਇਹ ਕਹਿੰਦੀ ਆ ਕਿ ਢੋਲ, ਸ਼ੂਦਰ ਔਰ ਨਾਰੀ, ਕਿ ਢੋਲ ਆ ਉਹ ਕੁੱਟਣ ਵਾਸਤੇ ਬਣਿਆ, ਜਿਹੜੇ ਘੱਟ ਗਿਣਤੀ ਜਿਹੜੇ ਸ਼ੂਦਰ ਨੇ, ਜਿਨ੍ਹਾਂ ਨੂੰ ਮਾੜੀਆਂ ਜਾਤਾਂ ਕਿਹਾ ਜਾਂਦਾ, ਉਹ ਜਿਹੜੇ ਹੈਗੇ ਆ ਉਹ ਸਿਰਫ ਸਾਫ਼ ਸਫਾਈ ਕਰਨ ਵਾਸਤੇ ਰੱਖੇ ਹੋਏ ਆ ਔਰ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਸਿਰਫ ਬੱਚੇ ਪੈਦਾ ਕਰਨ ਲਈ ਰੱਖਿਆ ਜਾਣਾ ਚਾਹੀਦਾ। ਉਹ ਨਹੀਂ ਚਾਹੁੰਦੇ ਕਿ ਇਸ ਮੁਲਕ ਦੇ ਘੱਟ ਗਿਣਤੀ ਪਛੜੇ ਹੋਏ ਲੋਕ ਪੜ੍ਹਨ, ਉਹ ਨਹੀਂ ਚਾਹੁੰਦੇ ਕਿ ਇਸ ਦੇਸ਼ ਦੇ ਲੋਕ ਬੋਲਣ, ਉਹ ਨਹੀਂ ਚਾਹੁੰਦੇ ਕਿ ਔਰਤਾਂ ਜਿਹੜੀਆਂ ਨੇ ਉਹ ਇੰਡੀਪੈਂਡੈਂਟ ਹੋਣ, ਉਹ ਪੜ੍ਹਨ ਲਿਖਣ ਤੇ ਇਸ ਮੁਲਕ ਦੇ ਵਿੱਚ ਜਿਹੜੀ ਉਹਨਾਂ ਦੀ ਅੱਧੀ ਆਬਾਦੀ ਬਣਦੀ ਹੈ ਉਹ ਆਪਣੇ ਅਧਿਕਾਰ ਲੈਣ। ਭਾਰਤੀ ਜਨਤਾ ਪਾਰਟੀ ਲਗਾਤਾਰ ਇਸ ਮੁਲਕ ਦੇ ਵਿੱਚ ਫਿਰਕੂ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਵਿਦਿਆਰਥੀਆਂ ਤੋਂ ਵਿਗਿਆਨਕ ਪੜ੍ਹਾਈ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ, ਲਗਾਤਾਰ ਜਿਹੜੀ ਸਿੱਖਿਆ ਉਹਦਾ ਨਿੱਜੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਪੰਜਾਬ ਸਰਕਾਰ ਵੀ ਉਹਦੇ ਵਿੱਚ ਘੱਟ ਨਹੀਂ ਹੈ। ਪੰਜਾਬ ਸਰਕਾਰ ਨੇ ਵੀ ਇੱਥੇ ਜਿਹੜੇ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਮਾਲਕ ਆ, ਉਹਨਾਂ ਨੂੰ ਰਾਜ ਸਭਾ ਦੇ ਵਿੱਚ ਜਿਹੜੇ ਸਿੱਖਿਆ ਮਾਹਰ ਬਣਾ ਕੇ ਭੇਜਿਆ। ਯੂਨੀਵਰਸਿਟੀਆਂ ਦੇ ਲਗਾਤਾਰ ਫੰਡ ਕੱਟੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਬਜਟ ਕੱਟਿਆ, ਫੰਡ ਕੱਟਿਆ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਫੰਡ ਦੇਣ ਤੋਂ ਨਾ ਕੀਤੀ, ਵਿਦਿਆਰਥੀ ਲੜੇ, ਫਿਰ ਵੀ ਥੋੜ੍ਹਾ ਬਹੁਤਾ ਫੰਡ ਲਿਆ ਔਰ ਯੂਨੀਵਰਸਿਟੀਆਂ ਦੇ ਵਿੱਚ ਇੰਨਾ ਭ੍ਰਿਸ਼ਟਾਚਾਰ ਆ ਕਿ ਉਹ ਆਪਦਾ ਸਾਰਾ ਤਾਣਾ ਬਾਣਾ ਚਲਾਉਣ ਦੇ ਵਾਸਤੇ ਵਿਦਿਆਰਥੀਆਂ ਦੇ ਉੱਪਰ ਬੋਝ ਪਾ ਰਹੇ ਆ। ਇਸ ਕਰਕੇ ਫੀਸਾਂ ਦੇ ਵਾਧੇ ਦੇ ਖਿਲਾਫ ਲੜਾਈ ਲੜਨ ਦੇ ਨਾਲ ਨਾਲ ਸਾਨੂੰ ਸਿੱਖਿਆ ਨੂੰ ਬਚਾਉਣ ਦੀ ਲੜਾਈ ਵੀ ਲੜਨੀ ਚਾਹੀਦੀ ਆ। ਨਵੀਂ ਸਿੱਖਿਆ ਨੀਤੀ ਨੂੰ ਰੱਦ ਕਰਵਾਉਣ ਵਾਸਤੇ ਘਰ ਘਰ ਦੇ ਤੱਕ ਆਵਾਜ਼ ਜਾਣੀ ਚਾਹੀਦੀ ਆ। ਪੰਜਾਬ ਦੇ ਪੂਰੇ ਵਿਦਿਆਰਥੀ ਸੜਕਾਂ ਤੇ ਨਿੱਤਰਨੇ ਚਾਹੀਦੇ ਨੇ। ਸਿਰਫ ਕੋਈ ਵੀਹ, ਪੰਜਾਹ, ਸੌ ਵਿਦਿਆਰਥੀ ਇਕੱਠਾ ਹੋ ਕੇ ਇਹ ਲੜਾਈ ਨਹੀਂ ਲੜ ਸਕਦਾ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਅੱਜ ਦੇ ਮੁਜ਼ਾਹਰੇ ਦੇ ਵਿੱਚ ਆਏ ਹੋ, ਇੱਥੇ ਹੀ ਗੱਲ ਨਹੀਂ ਛੱਡ ਕੇ ਜਾਣੀ, ਇੱਥੋਂ ਬਹੁਤ ਸਾਰੀਆਂ ਗੱਲਾਂ ਸਿੱਖ ਕੇ ਵੀ ਜਾਣੀਆਂ ਨੇ ਔਰ ਨਵੀਂ ਸਿੱਖਿਆ ਨੀਤੀ ਦੇ ਖਿਲਾਫ ਘਰ ਘਰ ਦੇ ਵਿੱਚ ਗੱਲ ਜਾਣੀ ਚਾਹੀਦੀ ਆ ਕਿ ਨਵੀਂ ਸਿੱਖਿਆ ਨੀਤੀ ਜਿਹੜੀ ਆ ਉਹ ਸਾਡੇ ਆਮ ਘਰਾਂ ਦੇ ਬੱਚਿਆਂ ਤੋਂ ਪੜ੍ਹਾਈ ਖੋਹ ਲੂਗੀ, ਸਰਕਾਰੀ ਸਕੂਲ ਕਾਲਜ ਬੰਦ ਕਰ ਦੇਊਗੀ, ਵਿਦਿਆਰਥੀ ਪੜ੍ਹ ਨਹੀਂ ਪਾਉਣਗੇ। ਕਿਉਂਕਿ ਪੰਜਾਬੀ ਟ੍ਰਿਬਿਊਨ ਦੀ ਰਿਪੋਰਟ ਪੜ੍ਹ ਕੇ ਆਇਆ ਸੀ ਮੈਂ, ਉਹਦੇ ਵਿੱਚ ਕਰਜ਼ਦਾਰੀ ਬਾਰੇ ਰਿਪੋਰਟ ਲਿਖੀ ਸੀ, ਸਿਰਫ ਭਾਰਤ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਬਾਰੇ ਗੱਲ ਲਿਖੀ ਹੋਈ ਸੀ ਕਿ ਪੰਜਾਬ ਦੀ ਜਿਹੜੀ ਕਿਸਾਨੀ ਆ, ਛਿਆਸੀ ਪਰਸੈਂਟ ਕਿਸਾਨੀ ਕਰਜ਼ਦਾਰ ਆ, ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਪਰਿਵਾਰ ਕਰਜ਼ਦਾਰ ਆ ਔਰ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਬੰਦਾ ਜਿਹਦੀ ਲੋਨ ਦੀ ਕਿਸ਼ਤ ਚੱਲਦੀ ਹੋਵੇ, ਉਹ ਇੱਕ ਰੋਟੀ ਵੀ ਘੱਟ ਸੋਚ ਕੇ ਖਾਂਦਾ ਕਿ ਰੋਟੀ ਵੀ ਘੱਟ ਖਾਈਏ ਯਾਰ, ਹੋ ਸਕਦਾ ਚਾਰ ਪੈਸੇ ਜੁੜ ਜਾਣ ਤੇ ਸਾਡੀ ਕਿਸ਼ਤ ਭਰੀ ਜਾਵੇ। ਤੇ ਪੜ੍ਹਾਈ ਦੇ ਉੱਪਰ ਪੈਸਾ ਖਰਚ ਕਰਨਾ ਤਾਂ ਬਹੁਤ ਵੱਡੀ ਗੱਲ ਆ।
ਇਸ ਕਰਕੇ ਸਰਕਾਰ ਜਿਹੜੀ ਸਿੱਖਿਆ ਦੇਣ ਦੇ ਅਧਿਕਾਰ ਤੋਂ ਭੱਜ ਰਹੀ ਆ, ਸਿੱਖਿਆ 'ਚੋਂ ਹੱਥ ਬਾਹਰ ਕੱਢ ਰਹੀ ਆ, ਇਸ ਦੇਸ਼ ਦੇ ਬਹੁ ਗਿਣਤੀ ਲੋਕਾਂ ਨੂੰ ਸਿੱਖਿਆ ਦੇਣ ਤੋਂ ਭੱਜ ਰਹੀ ਆ, ਉਹ ਸਰਕਾਰ ਦੇ ਖਿਲਾਫ ਮਾਹੌਲ ਬਣਾਉਣਾ ਚਾਹੀਦਾ। ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ। ਤੁਸੀਂ ਇਕੱਠੇ ਹੋ ਕੇ ਲੜ ਵੀ ਰਹੇ ਹੋ, ਵਧਾਈ ਦੇ ਪਾਤਰ ਹੋ। ਜਿੰਨੇ ਕਾਲਜ ਦੇ ਵਿਦਿਆਰਥੀ ਲੜਾਈ ਸ਼ਾਮਲ ਨਹੀਂ ਹੋਏ, ਉਹਨਾਂ ਨੂੰ ਵੀ ਪ੍ਰੇਰਿਤ ਕਰਕੇ ਲੜਾਈ 'ਚ ਸ਼ਾਮਲ ਕਰੀਏ, ਨਵੀਂ ਸਿੱਖਿਆ ਨੀਤੀ ਨੂੰ ਰੱਦ ਕਰੀਏ ਔਰ ਪੰਜਾਬ ਸਰਕਾਰ ਤੋਂ ਜਿਹੜਾ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਬਣਾ ਪਾਸ ਕਰਵਾਈਏ ਕਿ ਪੰਜਾਬ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਿੱਚ ਇਸ ਤਰ੍ਹਾਂ ਦੀ ਪਾਲਿਸੀ ਬਣਾਓ ਜਿਹੜੀ ਪੰਜਾਬ ਦੇ ਵਿਦਿਆਰਥੀਆਂ ਦੇ ਪੱਖ ਦੀ ਹੋਵੇ। ਸਮੈਸਟਰ ਸਿਸਟਮ ਰੱਦ ਕਰਵਾਈਏ, ਸਾਲਾਨਾ ਜਿਹੜਾ ਪੇਪਰ ਲੈਣ ਵਾਲੀ ਪਾਲਿਸੀ ਉਹੀ ਪਾਸ ਕਰਾਈ ਜਾਵੇ। ਠੀਕ ਆ, ਰਾਜਾਂ ਦਾ ਵਿਸ਼ਾ ਹੈਗਾ ਸਿੱਖਿਆ, ਸੰਵਿਧਾਨਕ ਅਧਿਕਾਰ ਹੈਗਾ, ਰਾਜ ਸੂਚੀ ਜਿਹੜਾ ਸਿੱਖਿਆ ਦਾ ਅਧਿਕਾਰ ਨੂੰ ਸ਼ਾਮਲ ਕਰਵਾਈਏ। ਇੰਨੀ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਹਮੇਸ਼ਾ ਹੱਕ ਸੱਚ ਲਈ ਲੜਦੇ ਲੋਕਾਂ ਦੀ।